ਯਾਰ ਤੁਸੀਂ ਪਿੰਡ ਦੇ ਨੰਬਰਦਾਰ ਹੋਗੇ, ਮੋਤਬਾਰ ਬੰਦੇ ਹੋਗੇ, ਅਗਲਾ ਇਹ ਨਹੀਂ ਕਹਿੰਦਾ ਕੋਈ ਨੰਬਰਦਾਰ ਬੱਕਰੀ ਵਾਲਾ।
ਜੀ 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 ਜੀ। ਨਹੀਂ ਨਹੀਂ, ਬਹੁਤ ਕਹਿੰਦੇ ਆ ਜੀ, ਬਹੁਤ ਕਿਹਾ, ਬਹੁਤ ਰਿਸ਼ਤੇਦਾਰਾਂ ਨੇ ਵੀ ਕਿਹਾ, ਲੇਕਿਨ ਆਪਾਂ ਕਿਸੇ ਦੀ ਗੱਲ ਸੁਣੀ ਨਹੀਂ।
ਫੇਰ ਹਾਂ,
ਨਾ ਐਂ ਜੀ ਕਰਦਾ ਵੀ ਇਹਨਾਂ 'ਚ ਹੀ ਰਹੀਏ, ਇਹਨਾਂ 'ਚ ਹੀ ਰਹੀਏ। ਜੇ ਮੈਂ ਬਠਿੰਡੇ ਜਾਂਦਾ ਵੀ ਆ, ਹੈਂ ਕਿਸੇ ਦਾ ਕੰਮ ਹੈ ਤੇ ਐਂ ਹੁੰਦਾ ਵੀ ਛੇਤੀ ਛੇਤੀ ਹੁਣ ਹੋ ਕੇ ਵੀ ਛੇਤੀ ਇੱਥੇ ਆ ਜਾਈਏ।
ਠੀਕ ਹੈ, ਹਾਂ, ਹੂੰ,
ਉਹ ਤਾਂ ਮੈਂ ਘਰੇ ਵੀ ਨਹੀਂ ਜਾਂਦਾ, ਸਿੱਧਾ ਇਹਨਾਂ ਕੋਲੇ ਆਉਣਾ, ਕਰਨਾ ਸਿੱਧਾ ਇਹਨਾਂ ਕੋਲੇ, ਪਹਿਲਾਂ ਕੋਲ ਇਹਨਾਂ ਕੋਲੇ ਆਉਣਾ।
ਅੱਛਾ, ਘਰ ਵੀ ਕੋਲੇ ਆ ਪਰ ਘਰੇ ਨਹੀਂ ਜਾਂਦੇ, ਰਹੀਦਾ ਇੱਥੇ ਹੀ ਆ। ਜਿਵੇਂ ਅੱਜ ਕੱਲ੍ਹ ਕੋਈ ਬਿਮਾ ਬੱਕਰੀ ਬਿਮਾਰ ਹੋ ਗਈ, ਕੋਈ ਲੋੜ ਪੈਂਦੀ ਆ ਟਰੀਟਮੈਂਟ, ਇਲਾਜ ਕਹਿੰਦੇ ਨੇ ਆਪਾਂ, ਕਿਵੇਂ ਆਪ ਕਰਦੇ ਹੋ ਜਾਂ ਫਿਰ ਕਿਵੇਂ?
ਹਾਂਜੀ ਹਾਂਜੀ। ਨਹੀਂ, ਜ਼ਿਆਦਾ ਹੋਵੇ ਤਾਂ ਡਾਕਟਰ ਦੀ ਸਲਾਹ ਜ਼ਰੂਰ ਲੈਂਦੇ ਹਾਂ, ਅਤੇ ਨਹੀਂ ਮਾੜਾ ਮੋਟਾ ਤਾਂ ਕੋਈ ਦਿੱਕਤ ਨਹੀਂ, ਆਪ ਹੀ।
ਹੂੰ, ਅੱਛਾ।
ਬਾਕੀ ਜ਼ਿਆਦਾ ਖਿਆਲ ਵੱਲ ਜ਼ਿਆਦਾ ਰੱਖੀਦਾ, ਬੱਕਰੀ ਬਿਮਾਰ ਹੀ ਨਾ ਹੋਵੇ ਛੇਤੀ ਛੇਤੀ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਪਿੰਡ ਗਿੱਲਪੱਤੀ ਝੀਲਾਂ ਦੇ ਜਮਾਂ ਲਾਗੇ ਪਹੁੰਚੇ ਹੋਇਆਂਗੇ ਨੰਬਰਦਾਰ ਗੋਟ ਫਾਰਮ ਦੇ ਵਿੱਚ। ਆਪਣੇ ਨਾਲ ਇਸ ਸਮੇਂ ਮੌਜੂਦ ਨੇ ਬਾਈ ਗੁਰਚੇਤ ਸਿੰਘ ਜੀ ਨੰਬਰਦਾਰ, ਜੋ ਕਿ ਪਿੰਡ ਦੀ ਨੰਬਰਦਾਰੀ ਵੀ ਕਰਦੇ ਨੇਗੇ, ਹੋਰ ਬਹੁਤ ਸਾਰੇ ਕੰਮ ਆ ਜਿਹੜੇ ਉਹ ਕਰਦੇ ਨੇ। ਪਰ ਇਹਨਾਂ ਨੇ ਨਾਲ ਨਾਲ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਬੱਕਰੀ ਫਾਰਮ ਆ ਜਿਹੜਾ ਉਹ ਕਈ ਸਾਲਾਂ ਤੋਂ ਖੋਲ੍ਹਿਆ ਹੋਇਆ, ਕਿੰਨੇ ਕੁ ਸ਼ੌਂਕ ਨਾਲ ਕਰਦੇ ਨੇ, ਕਿਉਂ ਕਰਦੇ ਨੇ, ਅੱਜ ਆਪਾਂ ਬਾਈ ਦੇ ਨਾਲ ਪੂਰੀ ਗੱਲਬਾਤ ਕਰਨੀ ਆ। ਤੇ ਇਹ ਵੀਡੀਓ ਦੇਖ ਕੇ ਤੁਹਾਨੂੰ ਵੀ ਐ ਹੋਊਗਾ ਵੀ ਹਾਂ ਯਾਰ, ਜਦੋਂ ਇਹ ਇਨਸਾਨ ਕਰ ਸਕਦੇ ਨੇਗੇ ਨਾ, ਤਾਂ ਆਪਾਂ ਵੀ ਕਰ ਸਕਦੇ ਆਂਗੇ। ਬਾਈ ਦੀ ਗੱਲਬਾਤ ਕਰੀਏ ਨਾ, ਆਪਾਂ ਨੂੰ ਪਹਿਲਾਂ ਵੀ ਦੱਸਦੇ ਨੇ ਵੀ ਸ਼ੂਗਰ ਦੀ ਬਿਮਾਰੀ ਤੋਂ ਵੀ ਪੀੜਤ ਨੇ, ਪਰ ਫਿਰ ਵੀ ਬਾਈ ਕਹਿੰਦੇ ਨੇ ਅਸੀਂ ਇਸ ਨੂੰ ਕਰ ਰਹੇ ਆਂਗੇ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਗੁਰਚੇਤ?
ਬਾਈ ਸਤਿ ਸ੍ਰੀ ਅਕਾਲ ਤਰਸੇਮ ਸਿੰਘ, ਠੀਕ ਠਾਕ ਬਾਈ, ਵਧੀਆ।
ਠੀਕ ਠਾਕ ਹੋ?
ਹਾਂ, ਪਹਿਲਾਂ ਤਾਂ ਤੁਹਾਡਾ ਟੂ ਟੀਮ ILTI LANA ਫੇਸਬੁੱਕ ਤੇ ਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ।
ਹਾਂ, ਧੰਨਵਾਦ ਬਾਈ। ਹੈਂ ਗੁਰਚੇਤ ਬਾਈ, ਐਂ ਦੱਸ ਵੀ ਕਿੰਨਾ ਕੁ ਸਮਾਂ ਹੋ ਗਿਆ?
ਸਮਾਂ ਤਾਂ ਬਾਈ ਜੀ ਮੈਨੂੰ ਚਾਰ ਸਾਲ ਦੇ ਲਗਭਗ ਹੋਣ ਵਾਲੇ ਆ।
ਚਾਰ ਸਾਲ। ਕਿੰਨੇ ਬੱਕਰੇ ਬੱਕਰੀਆਂ ਲਏ ਸੀਗੇ, ਕਿਉਂ?
ਬਾ ਮੈਂ ਲਏ ਸੀ ਅੱਠ ਕੁ ਨਾਗ ਹੀ ਸੀਗੇ ਮੇਰੇ ਕੋਲੇ, ਅਤੇ ਅੱਠ ਬਸ ਸ਼ੌਂਕ ਜਾਗ ਪਿਆ ਜੀ ਤੁਹਾਡੀਆਂ ਵੀਡੀਓ ਦੇਖ ਦੇਖ ਕੇ।
ਹਾਂ, ਇਹ ਲਏ ਕਿਉਂ ਸੀ? ਅੱਛਾ, ਇਹ ਰਿਹਾ ਸ਼ੌਂਕ ਤਾਂ ਜਾਗ ਗਿਆ।
ਹੂੰ ਸ਼ੌਂਕ ਜਾਗ ਪਿਆ, ਉਦੋਂ ਵੜ ਕੇ ਮੈਨੂੰ ਕਿੱਤਾ ਵੀ ਵਧੀਆ ਲੱਗਿਆ।
ਅੱਛਾ,
ਘਰੇ ਜਿਹੜਾ ਬੰਦਾ, ਮੈਂ ਤਾਂ ਕਹਿਣਾ ਵੀ ਜਿਹੜਾ ਬੰਦਾ ਇਨਸਾਨ ਘਰੇ ਰਹਿੰਦਾ ਆਹ ਕੰਮ ਕਰ ਲੇ, ਵਧੀਆ।
ਹੂੰ ਹੂੰ ਨਹੀਂ, ਜਿਵੇਂ ਯਾਰ ਤੁਸੀਂ ਪਿੰਡ ਦੇ ਨੰਬਰਦਾਰ ਹੋਗੇ, ਮੋਤਬਾਰ ਬੰਦੇ ਹੋਗੇ, ਅਗਲਾ ਇਹ ਨਹੀਂ ਕਹਿੰਦਾ ਕੋਈ ਨੰਬਰਦਾਰ ਬੱਕਰੀ ਵਾਲਾ।
ਜੀ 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 ਜੀ। ਨਹੀਂ ਨਹੀਂ, ਬਹੁਤ ਕਹਿੰਦੇ ਆ ਜੀ, ਬਹੁਤ ਕਿਹਾ, ਬਹੁਤ ਰਿਸ਼ਤੇਦਾਰਾਂ ਨੇ ਵੀ ਕਿਹਾ, ਲੇਕਿਨ ਆਪਾਂ ਕਿਸੇ ਦੀ ਗੱਲ ਸੁਣੀ ਨਹੀਂ, ਕਿਸੇ ਦੀ ਗੱਲ ਨਹੀਂ ਸੁਣੀ, ਆਪਦੇ ਕੰਮ 'ਚ ਲੱਗੇ ਰਹੇ।
ਫੇਰ ਹਾਂ, ਅੱਛਾ,
ਅਤੇ ਅੱਜ ਪ ਕਹਿੰਦੇ ਆ ਵੀ ਹਾਂ ਯਾਰ ਵਾਕਈ ਉਹਦੇ ਕੋਲ ਚੀਜ਼ ਹੈ ਕੋਈ।
ਠੀਕ ਹੈ, ਵੀ ਸਮਾਂ ਲੱਗਿਆ ਇਹ 'ਚ ਜੀ।
ਅੱਜ ਅੱਜ ਮੰਨਦੇ ਆ, ਸਮਾਂ ਲੱਗਦਾ। ਪਹਿਲਾਂ ਤਾਂ ਹਰੇਕ ਬਾਈ ਨਿਖੇਧੀ ਤਾਂ ਕਰੂਗਾ ਹੀ ਕੋਈ ਵੀ ਕੰਮ, ਨਿਖੇਧ ਕਰਦੇ ਜੀ ਪੂਰਾ।
ਠੀਕ ਹੈ, ਘਰ ਦੇ ਵੀ ਰੋਕਦੇ ਹੋਣੇ ਆਪਦੇ, ਹੁਣ ਕੀ ਕਹਿੰਦੇ ਨੇ?
ਹੁਣ ਨਾਲ ਸਾਰਾ ਸਿਸਟਮ ਸਾਰਾ ਕੰਮ ਕਰਾਉਂਦੇ।
ਠੀਕ ਹੈ, ਕੁੱਲ ਕਿੰਨੇ ਕੁ ਨਗ ਸਾਂਭਦੇ ਹੋ ਫਿਰ ਹੁਣ?
ਹੁਣ ਹੋਣਗੇ ਪੰਜਾਹ ਕੁ ਨਗ ਜੀ ਮੇਰੇ ਖਿਆਲ ਨਾਲ।
ਪੰਜਾਹ ਕੁ ਨਗ। ਭਾਈ ਤੁਸੀਂ ਨਾ ਸਿਹਤ ਪੱਖੋਂ ਕਹਿੰਦੇ ਵੀ ਬਿਮਾਰ ਰਹਿੰਦੇ ਹੋਗੇ, ਠੀਕ ਹੈ, ਉਹ ਚੀਜ਼ ਨਹੀਂ ਦਿੱਕਤ ਦਿੰਦੀ ਹੈਗੀ ਤੁਹਾਨੂੰ ਬੱਕਰੇ ਬੱਕਰੇ ਸਾਂਭਣ ਨੂੰ?
ਨਹੀਂ ਨਹੀਂ ਦੇ
ਫਿਰ ਐਂ ਆਖਦੇ ਨਹੀਂ ਕਿ ਵੀ ਵੇਚਦੇ ਪਰਾਂ?
ਨਹੀਂ, ਅੱਕ ਕਈ ਵਾਰ ਤਾਂ ਅੱਕ ਵੀ ਜਾਈਦਾ, ਲੇਕਿਨ ਨਹੀਂ, ਇਹਨਾਂ ਨਾਲ ਪਿਆਰ ਹੀ ਇੰਨਾ ਵੀ ਸਾਲਾ
ਹਾਂ, ਅੱਛਾ,
ਦਿਲ ਅੱਕਦਾ ਨਹੀਂ ਇਹਨਾਂ ਤੋਂ ਵੀ ਯਾਰ, ਕਹਿੰਦਾ ਐਂ ਜੀ ਕਰਦਾ ਵੀ ਇਹਨਾਂ 'ਚ ਹੀ ਰਹੀਏ, ਇਹਨਾਂ 'ਚ ਹੀ ਰਹੀਏ।
ਠੀਕ ਹੈ,
ਜੇ ਮੈਂ ਬਠਿੰਡੇ ਜਾਂਦਾ ਵੀ ਆ, ਹੈਂ ਕਿਸੇ ਦਾ ਕੰਮ ਹੈ ਤੇ ਐਂ ਹੁੰਦਾ ਵੀ ਛੇਤੀ ਛੇਤੀ ਹੁਣ ਹੋ ਕੇ ਵੀ ਛੇਤੀ ਇੱਥੇ ਆ ਜਾਈਏ।
ਠੀਕ ਹੈ। ਹਾਂ, ਹੂੰ,
ਉਹ ਤਾਂ ਮੈਂ ਘਰੇ ਵੀ ਨਹੀਂ ਜਾਂਦਾ, ਸਿੱਧਾ ਇਹਨਾਂ ਕੋਲੇ ਆਉਣਾ, ਕਰਨਾ ਸਿੱਧਾ ਇਹਨਾਂ ਕੋਲੇ, ਪਹਿਲਾਂ ਕੋਲ ਇਹਨਾਂ ਕੋਲੇ ਆਉਣਾ।
ਅੱਛਾ, ਘਰ ਵੀ ਕੋਲੇ ਆ ਪਰ ਘਰੇ ਨਹੀਂ ਜਾਂਦੇ, ਰਹੀਦਾ ਇੱਥੇ ਹੀ ਹੈ। ਠੀਕ ਹੈ। ਜੇ ਗੱਲਬਾਤ ਕਰੀਏ ਫਿਰ ਆਪਾਂ ਇਸ ਕਿੱਤੇ ਦੀ, ਤੁਸੀਂ ਖੇਤੀਬਾੜੀ ਨਾਲ ਕਰਦੇ ਹੋਗੇ ਇਹਦੇ?
ਖੇਤੀਬਾੜੀ ਆਪਣੀ ਬਾਈ ਠੇਕੇ ਤੇ ਆ, ਕਿਉਂਕਿ ਆਪਣਾ ਪਿੰਡ ਦੂਜੇ ਪਿੰਡ ਵਾਹਣ ਹੈ, ਹੈਂ, ਉਸ ਕਾਰ ਕਰਕੇ ਦੂਰ ਹੈ।
ਹਾਂ, ਹੂੰ, ਉਹ ਕਾਰਨ ਹੈ। ਹੂੰ, ਇਹ ਤਾਂ ਚੱਲੀ ਜਾਂਦਾ।
ਤੇ
ਕੁਛ ਬਰੀਡਿੰਗ 'ਤੇ ਵੀ ਕੰਮ ਕੀਤਾ ਜਾਂ ਨਹੀਂ?
ਹਾਂ ਹਾਂ ਹਾਂਜੀ ਹਾਂਜੀ ਹਾਂ ਸਰ, ਹਾਂ ਬੱਚੇ ਹੈਗੇ ਜੀ ਮੇਰੇ ਕੋਲ ਬਹੁਤ ਵਧੀਆ, ਸਾਰੇ ਬਰੀਡ ਸਾਰੇ ਬਰੀਡ ਤੇ ਹੀ, ਸਾਰੇ ਬਰੀਡ ਤੇ।
ਕਿਉਂਕਿ ਚਾਰ ਸਾਲ ਹੋ ਗਏ, ਵਾਹਵਾ ਸਮਾਂ ਹੋ ਗਿਆ ਨਾ। ਜਿਹੜੇ ਆ ਬੱਚੇ ਆਪਾਂ ਸਕਰੀਨ 'ਤੇ ਦਿਖਾ ਰਹੇ ਹਾਂਗੇ, ਇਹ ਬਰੀਡ 'ਤੇ ਨੇ। ਠੀਕ ਹੈ। ਗੁਰਚੇਤ ਬਾਈ ਜੀ, ਐਂ ਦੱਸੋ ਵੀ ਆਪਣਾ ਜਦੋਂ ਤੁਸੀਂ ਇਹ ਕਿੱਤਾ ਕਰਿਆ ਸੀਗਾ, ਨਵੇਂ ਬੰਦੇ ਸੀਗੇ ਨਾ, ਕਿਹੋ ਜਿਹੀਆਂ ਬੱਕਰੀਆਂ ਪਾਈਆਂ ਫਿਰ ਤੁਸੀਂ?
ਹੂੰ। ਪਹਿਲਾਂ ਤਾਂ ਬਾਈ ਜੀ ਮੈਂ ਲਈਆਂ ਸਸਤੀਆਂ ਬੱਕਰੀਆਂ ਜਮਾਂ, ਬਸ ਮੈਂ ਤਾਂ ਪੰਦਰਾਂ ਪੰਦਰਾਂ ਹਜ਼ਾਰ 'ਚ ਹੀ ਲਈ ਸੀ ਬੱਕਰੀ ਨਾ, ਗੱਬੜਾ ਗੱਬਣਾ ਪੰਦਰਾਂ ਪੰਦਰਾਂ ਹਜ਼ਾਰ 'ਚ ਮੰਨ ਲਓ, ਜ਼ਿਆਦਾ ਥੋੜ੍ਹੀਆਂ ਜਿਹੀਆਂ ਉਹ ਸੀਗੀਆਂ ਨਾ, ਤੇ ਉਹ ਵਧੀਆ ਰਸ ਆ ਗਈਆਂ।
ਕਿੰਨੀਆਂ ਕੁ ਸਸਤੀਆਂ? ਗੱਭਣ ਜਾਂ ਫੰਡਰ? ਗੱਭਣਾ। ਹਾਂ, ਉਹ ਰਾਸ ਆ ਗਈਆਂ ਸੀਗੀਆਂ।
ਅੱਜ ਉਹਨਾਂ ਦੇ ਬੱਚੇ ਮੇਰੇ ਕੋਲ ਫਿਰਦੇ ਆ ਜੀ,
ਠੀਕ ਹੈ, ਜਿਵੇਂ ਕੁਛ ਬੱਕਰੇ ਵੀ ਵਿੱਚ ਫਿਰਦੇ।
ਬ- ਬੱਕਰੇ ਵੀ ਫਿਰਦੇ ਆ। ਹਾਂ ਸਾਰੇ ਉਹਨਾਂ ਕੋਲ, ਉਹਨਾਂ ਨੇ ਤਾਂ ਮੈਨੂੰ ਤਾਰ ਹੀ ਦਿੱਤਾ ਜੀ, ਇੰਨੇ ਬੱਚੇ ਵਧੀਆ ਦਿੱਤੇ ਉਹਨਾਂ ਨੇ।
ਠੀਕ ਹੈ। ਕਦੇ ਫਿਰ ਨੁਕਸਾਨ ਵਗੈਰਾ?
ਉਦੋਂ ਨੁਕਸਾਨ ਤਾਂ ਜੀ ਮਾੜਾ ਮੋਟਾ ਤਾਂ ਹੁੰਦਾ, ਕੋਈ ਜ਼ਿਆਦਾ ਨਹੀਂ ਹੋਇਆ ਗਾ ਇੰਨਾ।
ਜਿਵੇਂ ਮੇਮਣਾ ਬਚਾਉਣਾ ਬਹੁਤ ਔਖਾ ਹੁੰਦਾ ਗਾ ਨਵੇਂ ਬੰਦੇ ਨੂੰ, ਤਾਂ ਇਹ ਗਲ ਦੀ ਹੱਡੀ ਉਹ ਹੁੰਦਾ ਇੱਕ ਤਰ੍ਹਾਂ ਦਾ।
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਉਂਦੀ, ਕੁਛ ਨਹੀਂ ਹੁੰਦਾ।
ਕਦੇ ਇਸ ਤਰ੍ਹਾਂ ਨੁਕਸਾਨ ਹੋਇਆ ਹੈ ਨਹੀਂ?
ਨਹੀਂ, ਐਂ ਤਾਂ ਹੁੰਦਾ, ਨੁਕਸਾਨ ਤਾਂ ਹੋਣਾ ਹੀ ਹੋਣਾ, ਇਹ ਤਾਂ ਕੋਈ ਕਹਿ ਨਹੀਂ ਸਕਦਾ ਵੀ ਮੇਰਾ ਨੁਕਸਾਨ ਨਹੀਂ ਹੋਇਆ।
ਹਾਂ ਹਾਂ,
ਨੁਕਸਾਨ ਤਾਂ ਹੁੰਦਾ ਤੇ ਲੇਕਿਨ ਜਦੋਂ ਵਿੱਚ ਰਹਿੰਦਾ ਬੰਦਾ ਜੀ ਭੇਤ ਪਾ ਜਾਂਦਾ, ਭੇਤ ਪਾ ਜਾਂਦਾ, ਪਤਾ ਲੱਗ ਜਾਂਦਾ ਬੱਚਾ।
ਭੇਦ ਪਾ ਜਾਂਦਾ। ਤੇ ਆਹ ਜਿਹੜਾ ਬੱਕਰਾ ਇਹ ਫਿਰ ਉਸ ਉਹਦਾ ਲੱਗਦਾ ਮੈਨੂੰ ਨਾ।
ਹਾਂ, ਇਹ ਮੈਂ ਜਿਹੜਾ ਸਭ ਤੋਂ ਪਹਿਲਾ ਬੱਕਰਾ ਲਿਆ ਸੀ, ਇਹ ਉਸ ਦਾ ਬੱਚਾ ਜੀ।
ਹਾਂ, ਯਾਨੀ ਕਿ ਇਹ ਤੁਸੀਂ ਆਪਦੇ ਘਰੇ ਪੈਦਾ ਕੀਤਾ।
ਹਾਂ, ਇਹਦੇ ਇੱਕ ਇਹਦੇ ਨਾਲ ਹੋਰ ਸੀ ਇਹਦਾ ਭਰਾ, ਉਹਦੀ ਡੈਥ ਹੋ ਗਈ।
ਹਾਂ, ਠੀਕ ਹੈ।
ਡੱਬਾ ਲਾਲ ਡੱਬਾ ਬੱਕਰਾ, ਇਹ ਚਾਰ ਦੰਦ ਆ ਜੀ,
ਹੁਣ ਇਹ ਦੰਦਾਂ ਦਾ ਕਿਵੇਂ ਆ? ਠੀਕ ਹੈ। ਇਹਦੇ ਫਾਦਰ ਤੋਂ ਵੱਧ ਹਾਈਟ ਕਰੀਏ ਜਾਂ ਘੱਟ ਫਿਰ?
ਵੱਧ ਆ ਜੀ ਇਹ ਤਾਂ।
ਹੂੰ
ਉਹ ਤਾਂ ਮਤਲਬ ਹੈ ਹੀ ਚਾਲੀ ਸੀਗਾ ਤੇ ਹੁਣ ਇਹ ਬਿਆਲੀ ਤਰਤਾਲੀ ਤੇ ਪਹੁੰਚ, ਬਿਆਲੀ ਕਿਤੇ ਪਹੁੰਚਿਆ ਪਿਆ ਇਹ ਚਾਰ ਦੰਦ।
ਹੂੰ ਹਾਲੇ ਹੋਰ ਕਰ ਜੂਗਾ?
ਹਾਂ ਜੀ, ਕਰੂਗਾ ਕਰੂਗਾ।
ਕਿੰਨੀ ਕੁ ਲੱਗਦਾ ਵੀ ਕਰ ਜੂਗਾ?
ਘੱਟ ਇਹ ਚਾਰ ਦੰਦ ਦਾ ਘੱਟੋ ਘੱਟ ਵੀ ਹਜੇ ਮੇਰੇ ਹਿਸਾਬ ਨਾਲ ਚੁਤਾਲੀ ਪੰਤਾਲੀ ਦਾ ਹੋਊਗਾ।
ਠੀਕ ਹੈ। ਵੈਸੇ ਨੰਬਰਦਾਰ ਸਾਹਿਬ, ਸ਼ਡਿਊਲ ਕੀ ਰਹਿੰਦਾ ਫਿਰ? ਸਵੇਰੇ ਕਿੰਨੇ ਕੁ ਵਜੇ ਇਹਨਾਂ ਨੂੰ ਟਾਈਮ ਦਿੰਦੇ ਹੋਗੇ ਬੱਕਰੀਆਂ ਦਾ?
ਸਵੇਰੇ ਜੀ ਤਕਰੀਬਨ ਪੰਜ ਕੁ ਵਜੇ ਉੱਠ ਖੜ੍ਹਦੇ ਹਾਂ।
ਹਾਂ
ਪੰਜ ਵਜੇ ਪਹਿਲਾਂ ਧਾਰਾਂ ਧੂਰਾਂ ਕੱਢ ਕੇ ਬੱਚੇ ਬੁੱਚੇ ਚੁੰਘਾ ਕੇ ਫਿਰ ਸਾਢੇ ਕੁ ਛੇ ਵਜੇ ਨੂੰ ਨੀਰਾ ਪਾ ਕੇ ਅਤੇ ਬਸ ਮਤਲਬ ਸਾਢੇ ਕੁ ਅੱਠ ਵਜੇ ਨੂੰ ਫਿਰ ਫਰੀ ਕਰ ਦਿੰਦੇ ਹਾਂ ਘੇਰਾ।
ਹਾਂ। ਕੀ ਕੀ ਪਾ ਦਾਂ ਨੂੰ ਫਿਰ ਇੱਥੇ ਫਾਰਮ ਦੇ ਵਿੱਚ ਇਹਨਾਂ ਨੂੰ?
ਫਾਰਮ ਦੇ ਵਿੱਚ ਹੈਗਾ ਗਵਾਰੇ ਦਾ ਨੀਰਾ ਅਤੇ ਮੂੰਗਫਲੀ ਦਾ ਨੀਰਾ, ਛੋਲਿਆਂ ਦਾ ਨੀਰਾ ਹੈਂ, ਅਤੇ ਉਦੋਂ ਬਾਅਦ ਫੀਡ ਪਾ ਦਈ ਦੀ ਹੈ।
ਹੂੰ ਹਾਂ ਹਾਂ, ਠੀਕ ਹੈ, ਇਹ ਚੀਜ਼ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਫਿਰ ਕੋਈ ਤੰਗੀ ਤੁਰਸ਼ੀ ਇਹਦੇ ਵਿੱਚ ਵੀ ਬੱਚੇ ਸਾਂਭਣ ਦੇ ਵਿੱਚ
ਤੰਗ ਨਹੀਂ, ਤੰਗੀ ਤਾਂ ਹੈਗੀ ਹੈ ਜੀ, ਤੰਗ ਤਾਂ ਤਕਲੀਫ ਤਕਲੀਫ ਬਹੁਤ ਆਉਂਦੀ ਹੈ ਸਾਹਮਣੇ।
ਕਿਵੇਂ ਹੈਗੀ ਉਹ ਤੰਗੀ? ਬੱਚੇ ਮੈਂ ਇਕੱਲੇ ਜਾਣੇ ਹੋ, ਬੱਚੇ ਫਿਰ ਵੀ ਸਾਹਮਣੇ ਪੈਂਦੇ ਨੇ।
ਹੁਣ ਤਾਂ ਹੁਣ ਮੰਨ ਲਓ
ਬੱਚੇ ਕਿ ਮੈਨੂੰ ਲੱਗਦਾ ਵੀਹ ਘੱਟੋ ਘੱਟ ਪੰਦਰਾਂ ਵੀਹ ਫਿਰਦੇ ਨੇ।
ਇਹ ਗਰਮੀ 'ਚ ਜ਼ਿਆਦਾ ਦਿੱਕਤ ਆਉਂਦੀ ਹੈ ਜੀ, ਕਿਉਂਕਿ ਹੁਣ ਜਦੋਂ ਕਿੰਨੀ ਧੁੱਪ ਹੈ ਇਹਦੇ ਵਿੱਚ, ਹੁਣ ਆਪਾਂ ਜਿਹੜਾ ਦੁੱਧ ਆ ਸ਼ਾਮ ਤੱਕ ਬੱਚਿਆਂ ਨੂੰ ਛੋਟਿਆਂ ਨੂੰ ਨਹੀਂ ਪਿਆ ਸਕਦੇ,
ਅੱਛਾ। ਹਾਂ, ਠੀਕ ਹੈ।
ਸ਼ਾਮ ਨੂੰ ਵੀ ਨਹੀਂ ਦੁੱਧ ਪਿਆ ਸਕਦੇ ਕਿਉਂਕਿ ਇੰਨਾ ਗਰਮ ਹੁੰਦਾ।
ਠੀਕ ਹੈ।
ਇਹਨਾਂ ਨੂੰ ਹੁਣ ਮੈਂ ਕੀ ਕਰਨਾ ਪੈਂਦਾ, ਬੱਕਰੀਆਂ ਨੂੰ ਚੋਣਾ ਪੈਂਦਾ ਹੈ।
ਠੀਕ ਹੈ।
ਠੀਕ, ਚੋ ਕੇ ਘੱਟੋ ਘੱਟ ਵੀ ਉਹ ਤੋਂ ਬਾਅਦ ਠੰਡੇ ਪਾਣੀ 'ਚ ਰੱਖ ਕੇ ਇਹਨੂੰ ਨੌ ਵਜੇ ਚੁੰਘਣੀ ਨਾਲ ਦੁੱਧ ਪਿਆਈਦਾ।
ਹੂੰ ਹੂੰ। ਅੱਛਾ, ਬਾਅਦ ਚ ਪਿਆਉਂਦੇ ਹੋਗੇ।
ਬਾਅਦ 'ਚ ਨੌ ਵਜੇ
ਠੀਕ ਹੈ। ਹੁਣ ਜਿਵੇਂ ਆਹ ਦੋ ਮੌਸਮ 'ਚ ਤਾਂ ਬੱਚਾ ਦੁੱਧ ਐਂ ਬੰਦਾ ਡਰਦਾ ਹੁੰਦਾ ਵੀ ਇਹ ਨਾ ਪਿਆਈਏ ਨਾ।
ਪੈ ਗਏ ਨਾ, ਉਹ ਰਾਤ ਨੂੰ ਵੀ ਨੌ ਵਜੇ ਪਿਆਉਣਾ ਪਊਗਾ।
ਕਿੰਨੇ ਟਾਈਮ ਪਿਆਉਣਾ ਫਿਰ ਉਹਨੂੰ ਦੁੱਧ ਮੇਮਣੇ ਨੂੰ?
ਮੇਮਣੇ ਜਿਵੇਂ ਤਾਜ਼ੀ ਸੂਈ ਆ, ਉਹਨੂੰ ਤਾਂ ਪੰਜ ਸੱਤ ਦਿਨ ਤਿੰਨ ਟਾਈਮ ਪਿਆਉਣਾ ਪੈਂਦਾ।
ਹਾਂ, ਠੀਕ ਹੈ। ਕਿੰਨਾ ਕਿੰਨਾ ਕੁ?
ਬਸ ਉਹਦੇ ਹਿਸਾਬ ਕਿਤਾਬ ਕਿ ਪੇਟ ਨਾ ਨਾ ਰੱਜਵਾ ਨਹੀਂ, ਕਿਉਂਕਿ ਗਰਮੀ ਵਾਲੀ ਆ, ਰੱਜਵਾ ਦਾ ਫਿਰ ਬੱਚਾ ਜ਼ਿਆਦਾ ਮੂੰਹ ਬਹੁਤ ਲੱਗ ਜਾਂਦੇ ਦਸਤ।
ਰੱਜਮਾ ਤਾਂ ਨਹੀਂ ਪਿਆਉਂਦੇ? ਠੀਕ ਹੈ। ਠੀਕ ਹੈ। ਜੇ ਕੋਈ ਆਉਂਦਾ ਗਾ ਤੁਹਾਡੇ ਕੋਲੇ ਫਿਰ ਬੱਕਰੀ ਵੇਚ ਵੀ ਦਿੰਦੇ ਹੋ ਜਾਂ ਨਹੀਂ ਵੇਚਦੇ?
ਅਤੇ ਬੱਚੇ ਹਾਂ ਹਾਂ ਦੇ ਦਿੰਦੇ ਆ ਜੀ, ਜਿਹੜਾ ਘਰੇ ਰੱਖਣਾ ਆਉਂਦਾ ਆਪਾਂ ਦੇ ਦਿੰਦੇ ਹਾਂ, ਵਪਾਰੀ ਨੂੰ ਤਾਂ ਨਹੀਂ ਆਪਾਂ ਅੱਜ ਤੱਕ ਦਿੱਤਾ ਕੋਈ।
ਅੱਛਾ, ਰੱਖਣ ਵਾਲੇ ਨੂੰ ਦੇ ਦੇਣ।
ਅਤੇ ਘਰੇ ਰੱਖਣ ਵਾਸਤੇ ਕੋਈ ਹਾਲ welcome ਲੈ।
ਜਿਵੇਂ ਆਪਾਂ ਗੱਲਬਾਤ ਕਰੀਏ ਬਾਈ ਜੀ ਇਹਨਾਂ ਦੀ, ਹੈ ਨਾ, ਜਾਨਵਰ ਫਾਰਮ 'ਤੇ ਆਪਾਂ ਕਹਿੰਦੇ ਨੇ ਵੀ ਸਾਂਭਣਾ ਔਖਾ ਹੁੰਦਾ ਗਾ, ਤੁਹਾਨੂੰ ਕਿੰਨੀ ਕੁ ਦਿੱਕਤ ਦਿੱਤੀ ਹੈਗੀ?
ਨਹੀਂ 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 ਕੋਈ ਸਾਹਮਣਾ ਨਹੀਂ,
ਆਹ ਇੰਨੇ ਏਰੀਏ ਦੇ ਵਿੱਚ ਹੀ ਸਾਂਭ ਰਹੇ ਹੋ ਤੁਸੀਂ, ਕਦੇ ਕੋਈ ਦਿੱਕਤ ਆਈ ਇਹਨਾਂ ਚ ਐ ਸੰਭਾਈ ਪੱਖੋਂ?
ਨਹੀਂ ਨਹੀਂ ਕੋਈ ਨਾ ਜੀ ਨਾ। ਆਹ ਤੁਸੀਂ ਦੇਖ ਲਓ ਜੀ, ਮੇਰੇ ਕੋਲ ਸਾਫ ਘਰੇ ਇੱਥੇ ਹੀ ਰਹਿੰਦੀਆਂ ਚੌਵੀ ਘੰਟੇ, ਅਤੇ ਦੇਖ ਲਓ ਤੁਸੀਂ, ਕਿਸੇ ਕੋਈ ਮੈਨੂੰ ਤਾਂ ਲੱਗਦੀ ਨਹੀਂ ਕਿਸੇ ਪਾਸੇ ਲਿੱਸੀ ਲਾਵੀ ਕੋਈ, ਹੈਂ ਘੋੜੇ ਵਰਗੀਆਂ ਪਈਆਂ।
ਹਾਂ, ਸਹੀ ਗੱਲ ਆ। ਹੂੰ। ਨਹੀਂ, ਕੰਮ ਨੂੰ ਤਾਂ ਐ ਤਾਂ ਨਹੀਂ ਹੋਇਆ ਕਦੇ ਵੀ ਕਦੇ ਅੱਕ ਜੇ ਮਨ ਵੀ ਪਰ ਛੱਡ ਖੜਾ ਕਦੇ ਵੀ?
ਨਾ ਬਈ ਨਾ ਬਈ ਨਾ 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 ਨਾ, ਜ਼ਮੀਨ ਠੇਕੇ 'ਤੇ ਹੁਣ ਪਰ ਦੋ ਵਜੇ ਤੋਂ ਬਾਅਦ ਇਹਨਾਂ ਦਾ ਫਿਕਰ ਹੋ ਜਾਂਦਾ ਹੈ,
ਜ਼ਮੀਨ ਸਾਰੀ ਠੇਕੇ ਤੇ ਹੈ। ਠੀਕ ਹੈ।
ਢਾਈ ਤਿੰਨ ਵਜੇ ਬੋਕਰ ਚੱਕ ਲੈਣੀ ਆ ਆਪ ਜੀ ਖੁਦ ਖੁਦ ਨਾ ਨਾ ਜੀ, ਖੁਦ ਮੈਂ ਬੋਕਰ ਮਾਰਦਾ ਸਭ ਕੁਛ, ਬੰਦਾ ਰੱਖਿਆ ਸੀ।
ਆਪ ਕਰ ਦੋਗੇ? ਬੰਦਾ ਤਾਂ ਨਹੀਂ ਰੱਖਿਆ ਹੋਇਆ? ਬੰਦਾ ਰੱਖ ਕੇ ਵੀ ਦੇਖਿਆ ਹੋਊਗਾ, ਕਰਦਾ ਗਾ ਪੱਲੇ ਪਾਉਂਦਾ ਕੁਛ?
ਨਹੀਂ ਨਾ ਨਾ ਕੰਮ ਮਹਿੰਗਾ ਪੈਂਦਾ ਜੀ, ਉਹ ਤਾਂ ਆਪ ਹੀ ਕਰ ਲਏ।
ਮਹਿੰਗਾ ਪੈਂਦਾ ਜਾਂ ਸਸਤਾ? ਆਪ ਸਸਤਾ ਕਿਵੇਂ ਪੈਂਦਾ?
ਉਦੋਂ ਐਂ ਹੁੰਦਾ ਵੀ ਸੋਚ ਲਿਆ ਵੀ ਉਹਨਾਂ ਨੂੰ ਉਹੀ ਇਹਨਾਂ ਨੂੰ ਫੀਡ ਪਾਵਾਂਗੇ ਯਾਰ, ਜਿਹੜਾ ਦਸ ਪੰਦਰਾਂ ਹਜ਼ਾਰ ਉਹਨੂੰ ਦੇਵਾਂਗੇ, ਹੈਂ ਉਹੀ ਫੀਡ ਪਾ ਦਿਓ ਇਹਨਾਂ ਨੂੰ, ਕਿਉਂਕਿ ਕਰਦਾ ਉਹਨੇ ਡੱਕਾ ਨਹੀਂ ਕਹਿਣੇ ਤੋਂ, ਕਹਿਣੇ ਕਹਿਣੇ 'ਤੇ ਵੀ ਨਹੀਂ ਕੀਤਾ।
ਅੱਛਾ। ਹਾਂ, ਫੀਡ ਪਾ ਦਿਓ। ਠੀਕ ਹੈ। ਨਹੀਂ, ਫਿਰ ਐਂ ਤਾਂ ਔਖਾ ਵੀ ਹੋ ਜਾਂਦਾ ਹੋਊਗਾ ਵੀ ਯਾਰ ਕਿਹਦੇ ਸਿਰ ਤੇ ਰਿਸ਼ਤੇਦਾਰੀ 'ਚ ਵੀ ਜਾਣਾ ਪੈਂਦਾ ਹੋਊ,
ਇਹ ਇਹ ਬਹੁਤ ਵੱਡੀ ਦਿੱਕਤ ਹੈ ਇਹ ਤਾਂ।
ਇਹਨਾਂ ਵਾਸਤੇ ਤਾਂ ਫਿਰ ਮੁੜਨਾ ਪਹਿਲਾਂ ਪੈਂਦਾ ਹੋਊ,
ਹਾਂ ਹਾਂ ਉਹੋ ਜਿਹਾ ਫਿਰ ਮੈਨੂੰ ਸਿਸਟਮ ਸਾਰਾ ਕਰਨਾ ਪੈਂਦਾ ਹੈ, ਪਹਿਲਾਂ ਕਰਕੇ ਜਾਣਾ ਪੈਂਦਾ ਹੈ।
ਵੀ ਰਿਸ਼ਤੇਦਾਰੀ ਵੀ ਜਾਣੀ ਪੈਂਦੀ ਆ।
ਵਾਹ ਵੀ ਨੀਰਾ ਵੀ ਆਪਦਾ ਵੀ ਆਹ ਬੁੜੀ ਨੂੰ ਦੱਸ ਕੇ ਜਾਣਾ ਪੈਂਦਾ ਵੀ ਆਹ ਐਂ ਪਾ ਦਿਓ, ਐਂ ਪਾ ਦਿਓ, ਹੈਂ ਫੇਰ ਵੀ ਔਖਾ ਹੋ ਜਾਂਦਾ ਮੁੜ ਕੇ ਨਹੀਂ ਪਤਾ ਲੱਗਦਾ।
ਠੀਕ ਹੈ। ਜਿਵੇਂ ਅੱਜ ਕੱਲ੍ਹ ਕੋਈ ਬਿਮਾ ਬੱਕਰੀ ਬਿਮਾਰ ਹੋ ਗਈ, ਕੋਈ ਲੋੜ ਪੈਂਦੀ ਆ ਟਰੀਟਮੈਂਟ, ਇਲਾਜ ਕਹਿੰਦੇ ਨੇ ਆਪਾਂ, ਕਿਵੇਂ ਆਪ ਕਰਦੇ ਹੋ ਜਾਂ ਫਿਰ ਕਿਵੇਂ?
ਹਾਂਜੀ ਹਾਂਜੀ। ਨਹੀਂ ਜ਼ਿਆਦਾ ਹੋਵੇ ਤਾਂ ਡਾਕਟਰ ਦੀ ਸਲਾਹ ਜ਼ਰੂਰ ਲੈਂਦੇ ਹਾਂ, ਅਤੇ ਨਹੀਂ ਮਾੜਾ ਮੋਟਾ ਤਾਂ ਕੋਈ ਦਿੱਕਤ ਨਹੀਂ ਆਪ ਹੀ।
ਹੂੰ। ਅੱਛਾ।
ਬਾਕੀ ਜ਼ਿਆਦਾ ਖਿਆਲ ਵੱਲ ਜ਼ਿਆਦਾ ਰੱਖੀਦਾ, ਬੱਕਰੀ ਬਿਮਾਰੀ ਨਾ ਹੋਵੇ ਛੇਤੀ ਕਿਤੇ, ਖਾਣ ਪੀਣ ਦਾ
ਠੀਕ ਹੈ। ਹੂੰ।
ਅਤੇ ਪਾਣੀ ਪੂਣੀ ਦਾ ਵੀ ਖਿਆਲ ਰੱਖਣਾ ਪੈਂਦਾ। ਕਈ ਵਿਚਾਰੇ ਹੁਣ ਮੈਂ ਦੇਖਿਆ ਕਈਆਂ ਦੇ ਉੱਤੋਂ ਪਾਣੀ ਧੁੱਪੇ ਹੀ ਪਿਆ ਹੁੰਦਾ, ਉਹ ਪੀ ਜਾਂਦੀਆਂ
ਹੂੰ। ਨੰਬਰਦਾਰ ਸਾਹਿਬ, ਜਿਵੇਂ ਕਈ ਵਾਰ ਨਵਾਂ ਬੰਦਾ ਹੁੰਦਾ, ਬੱਕਰੀਆਂ ਵਿਚਾਰੇ ਨੂੰ ਐ ਨਹੀਂ ਪਤਾ ਲੱਗਦਾ ਹੁੰਦਾ ਵੀ ਕਿਵੇਂ ਖਰੀਦੀਏ, ਕੀ ਖਰੀਦੀਏ, ਹੈ ਨਾ, ਉਹਨਾਂ ਬਾਰੇ ਕੁਝ ਕਹਿੰਦੇ ਹੋਗੇ?
ਜੀ। ਉਹਨਾਂ ਵਾਸਤੇ ਹਾਂਜੀ ਵੀ ਨਹੀਂ, ਹਾਂਜੀ ਹਾਂਜੀ ਜ਼ਰੂਰ ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਮੰਡੀਆਂ 'ਚ ਅੱਜ ਕੱਲ੍ਹ ਵਪਾਰੀ ਬਹੁਤ ਠੱਗੀ ਬਹੁਤ ਮਾਰਦੇ ਆ ਬੱਕਰੀਆਂ 'ਚ।
ਮੰਡੀਆਂ 'ਚੋਂ ਖਰੀਦਦਾ ਕੋਈ ਬੰਦਾ, ਨਵਾਂ ਬੰਦਾ, ਜਾਂ ਕੋਈ ਕਿਤੋਂ ਖਰੀਦਦਾ? ਹੂੰ। ਬੱਕਰੀਆਂ 'ਚੋਂ
ਮੇਰੇ ਨਾਲ ਖੁਦ ਵੱਜੀ ਆ, ਮੈਂ ਤਾਂ ਕਹਿਣਾ ਬਾਈ, ਹੈਂ, ਘੱਟੋ ਘੱਟ ਵੀ ਬੱਕਰੀ ਮਗਰ ਪੰਜ ਸੱਤ ਹਜ਼ਾਰ ਰੁਪਏ ਤਾਂ ਵੱਜੀ ਵੱਜੀ ਆ।
ਕਿੰਨੇ ਕੁ ਲੱਖ ਦੀ? ਅੱਛਾ।
ਹਾਂ, ਅਤੇ ਵਾਂ ਵੀਰਾਂ ਨੂੰ ਸੁਚੇਤ ਕਰ ਕਹਿਣਾ ਕਰਕੇ ਕਹਿਣਾ ਵੀ ਆਪਦਾ ਨਾ ਧਿਆਨ ਨਾਲ ਉਹ ਕਰਿਆ ਕਰੋ, ਮੰਡੀਆਂ 'ਚੋਂ ਬੱਕਰੀਆਂ ਖਰੀਦਿਆ ਕਰੋ, ਹੈਂ, ਕਿਉਂਕਿ ਹਰੇਕ ਬੰਦਾ ਅੱਜ ਕੱਲ੍ਹ ਲੁੱਟਣ ਨੂੰ ਹੀ ਬੈਠੇ ਆ।
ਉਹ ਹੂੰ ਹੂੰ। ਠੀਕ ਹੈ।
ਜ਼ਿਆਦਾ ਬਿਹਤਰ ਆ ਵੀ ਮੰਡ ਬੱਕਰੀਆਂ ਫਾਰਮ 'ਚੋਂ ਲਓ।
ਹੂੰ। ਠੀਕ ਹੈ। ਜੇ ਤੁਸੀਂ ਦਿੰਦੇ ਹੋ ਇੱਥੋਂ ਗੱਭਣ, ਗਾਰੰਟੀ ਨਾਲ ਦੇਣੀ ਪੈਂਦੀ ਹੋਊਗੀ?
ਹਾਂ, ਉਹ ਗਰੰਟੀ ਨਾਲ। ਹਾਂ, ਉਹ ਗਰੰਟੀ ਨਾਲ। ਹਾਂ, ਉਹਨਾਂ ਦੀ ਮਦਦ ਵੀ ਸਾਰਾ ਫੋਨ 'ਤੇ ਵੀ ਸਾਰਾ ਕੁਛ ਹੀ ਕਰਨਾ ਪੈਂਦਾ ਜੀ।
ਮੰਡੀਆਂ 'ਚੋਂ ਲਿਆਂਦੀਆਂ ਹੋਣਗੀਆਂ ਤੁਸੀਂ ਆ ਕੇ, ਫੰਡਰ ਵੀ ਨਿਕਲਦੀਆਂ ਹੋਣਗੀਆਂ, ਫਿਰ ਵਾਪਸ ਕਰੀਏ ਨੇ ਕਦੇ?
ਨਿਕਲਦੀਆਂ ਜੀ ਵਾਪਸ, ਫੋਨ ਕਰ ਦਿੰਦੇ ਆ, ਮੁੜ ਕੇ ਕੋਈ ਨਹੀਂ ਸੁਣਦਾ ਜੀ ਗੱਲ।
ਅੱਛਾ।
ਹਾਂ, ਕੇਰਾਂ ਵੇਚਣ ਵੇਲੇ ਹਾ ਹਾ ਹੂ ਹਾ, ਬਸ ਕੁਛ ਨਹੀਂ, ਮੁੜ ਕੇ ਕੋਈ ਨਹੀਂ ਗੱਲ ਸੁਣਦਾ।
ਅੱਛਾ।
ਹਾਂ, ਉਹ ਵੀ ਮੇਰੇ ਕੋਲ ਕੇਸ ਹੈਗਾ ਗਾ ਅਤੇ ਹੁਣ ਨਹੀਂ ਗੱਲ ਸੁਣਦਾ ਕੋਈ।
ਠੀਕ ਹੈ। ਪੁੱਛ ਹੈ ਨਹੀਂ ਕੋਈ ਬਸ ਫਿਰ ਹੁਣ ਤੁਸੀਂ ਇੱਥੋਂ ਬੱਚੇ ਕਿੰਨੇ ਕੁ ਮਹੀਨੇ ਬਾਅਦ ਵੇਚਣਾ ਸ਼ੁਰੂ ਕਰ ਦਿਓਗੇ?
ਨਾ ਨਾ ਨਾ, ਬੱਚੇ ਬਸ ਦੋ ਢਾਈ ਮਹੀਨਿਆਂ ਬਾਅਦ ਬੱਚੇ ਵੇਚ ਨਾ, ਪਹਿਲਾਂ ਛੋਟਾ ਹੁੰਦਾ ਸੀ, ਫਿਰ ਟੁੱਟ ਜਾਂਦਾ ਦੁੱਧੋਂ।
ਅੱਛਾ, ਪਹਿਲਾਂ ਨਹੀਂ ਵੇਚੀਦਾ? ਕਿਉਂ? ਠੀਕ ਹੈ।
ਬੱਚਾ ਤਿੰਨ ਮਹੀਨਿਆਂ ਤੋਂ ਬਾਅਦ ਹੀ ਅਸਲ ਮਾ ਹੁੰਦਾ, ਕਿਉਂਕਿ ਕਦੋਂ ਖਾਣ ਖੂਣ ਲੱਗ ਜਾਂਦਾ ਕੁਛ।
ਹੂੰ ਹੂੰ।
ਅਤੇ ਨਹੀਂ ਮੈਂ ਦੇ ਕੇ ਵੀ ਦੇਖਿਆ ਅਤੇ ਵਿਚਾਰੇ ਉਹ ਤੁਹਾਡੇ ਸਾਹਮਣੇ ਮੈਂ ਮੋੜ ਕੇ ਵੀ ਲਿਆਏ, ਤੁਸੀਂ ਦੇਖੇ ਆ, ਟੁੱਟ ਬੱਚੇ ਟੁੱਟ ਗਏ।
ਠੀਕ ਹੈ। ਸਹੀ ਹੈ। ਜਿਵੇਂ ਹੁਣ ਗਰਮੀ ਦਾ ਮੌਸਮ ਆ ਗਿਆ ਜੀ, ਜੇ ਤੁਸੀਂ ਇੱਥੇ ਕੋਈ ਪੱਖਾ ਵਗੈਰਾ, ਇੱਧਰ ਦੋ ਹੀ ਲੱਗੇ ਹੋਏ ਨੇ, ਇੰਨੇ ਨਾਲ ਚੱਲ ਜਾਂਦਾ ਗਾ?
ਅੱਜ ਨਾ ਨਾ ਅੱਜ ਲਾਉਣਾ ਜੀ, ਹੋਰ ਲਿਆਉਣਾ ਅੱਜ।
ਅੱਛਾ, ਗਰਮੀ 'ਚ ਦਿੱਕਤ ਆਉਂਦੀ ਹੈ ਬਸ ਨੂੰ ਮੱਛਰ ਦੀ?
ਗਰਮੀ 'ਚ? ਹਾਂ, ਗਰਮੀ 'ਚ ਮੱਛਰ ਦੀ ਕੋਈ ਦਿੱਕਤ ਨਹੀਂ ਹੁੰਦੀ।
ਉਹ ਕਿਉਂ?
ਮੱਛਰ ਦਾ ਰਾਤ ਨੂੰ ਆ ਮੈਂ ਧੂੰਈ ਪਾ ਦਿੰਦਾ ਇੱਥੇ, ਜਿਹੜਾ ਇਹਨਾਂ ਦੀ ਵੇਸਟ ਨੀਰਾ ਨੂਰਾ ਹੁੰਦਾ ਉਹ, ਅਤੇ ਆਹ ਜਿਹੜੀਆਂ ਆਥਣੇ ਮੀਂਗਣਾ ਸ਼ੀਂਗਣਾ ਸਾਰੀਆਂ ਗਿੱਲੀਆਂ ਗਿੱਲੀਆਂ ਹੀ ਇਕੱਠੀਆਂ ਕਰਦਾ, ਸੁੱਕੀਆਂ ਨਹੀਂ ਪਾਉਂਦਾ।
ਅੱਛਾ। ਹਾਂ। ਅੱਛਾ।
ਇਹਨਾਂ ਨੂੰ ਸਾਰੀਆਂ ਕਰਕੇ ਨੀਰਾ ਜਿਵੇਂ ਸੰਨੀ ਲਾਉਣੇ ਹੁੰਦੇ ਆ, ਐਂ ਲਾ ਕੇ ਵੀ ਉਹ ਇੱਥੇ, ਹਾਂ, ਪੱਖੇ ਥੱਲੇ ਕਰਕੇ ਅੱਗ ਲਾ ਦਿੰਦਾ, ਸਾਰੀ ਰਾਤ ਧੂੰਆਂ ਰਹਿੰਦਾ ਮੈਂ ਆਰਾਮ ਨਾਲ, ਮੱਛਰ ਤਾਂ ਲੜਦਾ ਹੀ ਨਹੀਂ ਇਹਨਾਂ ਦੇ।
ਹਾਂ, ਵੇਸਟ ਤੋਂ ਹੀ ਕੰਮ ਲੈਂਦੇ ਹੋ ਵੀ ਮੱਛਰ ਮੀਂਗਣਾ ਮੱਛਰ ਭਜਾਉਂਦੀਆਂ ਨੇ। ਠੀਕ ਹੈ, ਵੀ ਪੂਰੀ ਨਿਗਰਾਨੀ ਰੱਖਣੀ ਪੈਂਦੀ ਹੈ।
ਹੈਂ, ਪੂਰੀ, ਹਾਂ, ਆਰਾਮ ਨਾਲ ਬੈਠੀਆਂ ਰਹਿੰਦੀਆਂ ਸਾਰੀ ਰਾਤ ਹੀ।
ਸਹੀ ਗੱਲ ਹੈ। ਜੇ ਤਾਂ ਮੱਛਰ ਲੜ ਜੇ ਫਿਰ ਤਾਂ ਬਾਹਲਾ ਤੰਗ ਹੁੰਦਾ ਉਹ ਜਾਨਵਰ, ਕਲੇਸਾ ਹੋ ਜਾਂਦਾ ਉਹ ਪੂਰਾ ਫੁੱਲ।
ਹੂੰ। ਨਹੀਂ, ਉਹ ਤਾਂ ਹੁੰਦਾ ਮੱਛਰ ਦਾ ਮੱਛਰ ਹੀ ਆ ਜੀ, ਮੱਛਰ ਦਾ ਮੱਛਰ ਹੀ ਆ ਨਾ, ਬਹੁਤ ਭੈੜੀ ਚੀਜ਼ ਹੈ ਇਹ, ਬੰਦੇ ਲੱਸੇ ਕਰ ਦਿੰਦਾ।
ਹੈਂ, ਸਹੀ ਗੱਲ ਆ, ਬੰਦੇ ਲਿੱਸੇ ਕਰ ਦਿੰਦਾ ਨਾ। ਸਹੀ ਗੱਲ। ਤੇ ਠੀਕ ਹੈ ਨੰਬਰਦਾਰ ਸਾਹਿਬ।
ਆਪ ਸਮਾਂ ਮੇਰੇ ਮੱਛਰ ਲੜਦਾ,
ਹਾਂ
ਹੈਂ, ਮੈਂ ਹਜੇ ਮੱਛਰਦਾਨੀ ਨਹੀਂ ਲਿਆ ਸਕਿਆ।
ਹਾਂ, ਉਹ ਰੂੜੀ ਦੇ ਜਿਵੇਂ ਐਡੀ ਰੂੜੀ ਦੇਖ ਰਹੇ ਹੋਗੇ, ਇਹ ਸਾਰੀ ਤੁਸੀਂ ਫਿਰ ਆਪ ਲਾਈ ਹੈ ਕਿ ਲੇਬਰ ਨੂੰ ਲਾ ਕੇ ਲਿਆਈ ਲਾਈ ਹੋਈ ਹੈ ਤਾਂ?
ਦੇਖੋ ਇਹਨਾਂ ਨੂੰ ਹੈਂ। ਹਾਂਜੀ, ਨਾ ਨਾ, ਮੈਂ ਹੀ ਲਾਈ ਹੈ, ਮੈਂ ਹੀ ਲਾਈ ਹੈ।
ਅੱਛਾ, ਆਪ ਹੀ ਲਾਈ ਹੈ।
ਹਾਂ,
ਤੇ ਇਹਦਾ ਰੀ ਕੀ ਭਾਅ ਵੇਚੋਗੇ ਫਿਰ ਇਹਨੂੰ?
ਇਹ ਵੇਸਟ ਤਾਂ ਕਾਹਨੂੰ ਆ ਜੀ, ਰੁਪਈਆ ਇਹ ਮੰਨ ਲਾ ਚੌਦਾਂ ਪੰਦਰਾਂ ਸੌ ਰੁਪਈਆ ਟਰਾਲੀ ਵਿਕਦੀ ਆ।
ਵੇਸਟ ਨੂੰ? ਆ ਜਿਹੜੀ ਮਿੰਗਣਾ ਮਈਆਂ ਨੇ।
ਹਾਂ, ਤੇ ਹੋਰ ਹੋਰ।
ਅੱਛਾ, ਚਲੋ ਵੀ ਇਹ ਵੀ ਕੰਮ ਆ ਜੂਗੀ।
ਹਾਂਜੀ ਹਾਂਜੀ, ਕੱਲ੍ਹ ਨੂੰ ਚੱਕ ਰਹੇ ਆ ਬਸ।
ਸਹੀ, ਠੀਕ ਹੈ, ਇਹ ਗੱਲ ਵਧੀਆ ਲੱਗੀ। ਜਿਵੇਂ ਆਪ ਉਧਰਲੇ ਬੰਨੇ ਦੇਖ ਰਹੇ ਹਾਂ ਜੀ, ਉਹ ਦਿਖਾਈ ਬਈ ਕੈਮਰੇ ਨਾਲ, ਲੂਣ ਚੱਟ ਰਹੀ ਹੈਗੀ ਇੱਧਰ ਬੱਕਰੀ, ਲੂਣ ਬੰਨਿਆ ਹੋਇਆ ਤੁਸੀਂ ਹੈ ਨਾ?
ਹਾਂਜੀ ਹਾਂਜੀ।
ਵੀ ਲੂਣ ਦਾ ਕੀ ਕਾਰਨ, ਇਹ ਕਿਹੜਾ ਲੂਣ ਆ, ਕਿਉਂ
ਕਾਲਾ, ਇਹ ਕਾਲਾ ਲੂਣ ਹੈ ਜੀ।
ਕਾਲਾ ਲੂਣ ਆ?
ਇਹਨਾਂ 'ਚ ਗਰਮੀਆਂ, ਇਹ ਬਹੁਤ ਵਧੀਆ ਚੀਜ਼ ਹੈ। ਇਸ ਹਰ ਸਮੇਂ ਇਹਦੇ ਬਿਨਾਂ ਹਾਂ ਬੱਕਰੀਆਂ ਲਿੱਸੀਆਂ ਹੀ ਹੋ ਜਾਂਦੀਆਂ ਲੂਣ ਬਿਨਾਂ।
ਹਰ ਸਮੇਂ ਟੰਗ ਕੇ ਰੱਖਦੇ ਹੋ? ਬੱਚੇ ਵੀ ਖਾ ਲੈਂਦੇ ਇਹਦੇ ਬਿਨਾਂ? ਇਹ ਭੁੱਖ ਲਾਉਂਦਾ ਫਿਰ?
ਭੁੱਖ ਵੀ ਲਾਉਂਦਾ ਹਾਂ, ਬਾਕੀ ਹੈ ਸਿਹਤ ਲਈ ਵਧੀਆ, ਨਾਲੇ ਆਏ ਕਮੀ ਪੂਰੀ ਕਰਦਾ।
ਠੀਕ ਹੈ, ਠੀਕ ਹੈ ਜੀ ਨੰਬਰਦਾਰ ਸਾਹਿਬ, ਗੱਲਬਾਤ ਬਾਈ ਜੀ ਕਹਿੰਦਾ ਥੋੜ੍ਹਾ ਜਿਹਾ ਝਿਜਕ ਕੇ ਕਰਦੇ ਨੇ, ਪਰ ਫਿਰ ਵੀ ਆਪਾਂ ਤੁਹਾਡੇ ਲਈ ਫੇਰ ਕਦੇ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ।
ਬਾਈ ਸਤਿ ਸ੍ਰੀ ਅਕਾਲ, ਤੁਸੀਂ ਸਾਡੇ ਵਿਹੜੇ ਆਏ। ਹੂੰ ਹੂੰ।
ਬਾਕੀ ਬਹੁਤ ਸੋਹਣਾ ਤਜਰਬਾ, ਬੱਕਰੀਆਂ ਬਹੁਤ ਵਧੀਆ ਪਾਲ ਰਹੇ ਨੇਗੇ, ਬੱਚੇ ਵੀ ਤਿਆਰ ਕੀਤੇ ਨੇਗੇ। ਤੁਸੀਂ ਕਿੰਨੇ ਕੁ ਬੱਚੇ ਵੇਚ ਚੁੱਕੇ ਹੋਗੇ ਇਸ ਤੋਂ ਪਹਿਲਾਂ ਵੈਸੇ?
ਤੂੰ ਪਹਿਲਾਂ ਤਾਂ ਮੰਨ ਲਾ ਲੈ ਗਏ ਹੋਣਗੇ ਤੀਹ ਚਾਲੀ ਬੱਚੇ
ਤੀਹ ਚਾਲੀ ਬੱਚੇ, ਸਹੀ ਗੱਲ, ਤਿੰਨ ਮਹੀਨਿਆਂ ਦੇ ਕਰਕੇ ਹੀ ਵੇਚਦੇ ਹੋ ਤੁਸੀਂ।
ਤਿੰਨ ਮਹੀਨਿਆਂ ਦਾ।
ਠੀਕ ਹੈ, ਚੰਗਾ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।